ਜੋੜਦਾ ਹੋਇਆ ਕਿ ਖੜ ਖੜ ਗੱਲਾਂ ਕਰਦੇ ਲੋਕੀ ਬਿੱਟੂ ਦੰਗਾਲ ਦੀਆਂ, ਵਿੱਚ ਵਿਦੇਸ਼ੀ ਧੁੰਮਾਂ ਪਈਆਂ ਨੇ ਗੁਰਲਾਲ ਦੀਆਂ। ਦੰਗਾਲ ਵਾਲੇ ਲੱਡੂ ਦੀ ਰੇਡ ਤੇ ਬੋਲ ਖੰਨੇ ਵਾਲੇ ਯਾਰ ਦੇ।
ਇਹ ਕਹਿੰਦੇ ਚੇਲਾ ਮੇਰੇ ਵੀਰੋ ਬਿੱਟੂ ਦਗਾਲ ਦਾ, ਅਰਸ਼ਦੀਪ ਲੱਡੂ ਕਹਿੰਦੇ ਦਗਾਲ ਵਾਲਾ। ਉਹ ਸਾਹਮਣੇ ਮੈਨੂੰ ਲੱਗਦਾ ਵੀ ਡੱਗੋ ਵਾਲਾ, ਉਹ ਡੱਗੋ ਵਾਲਾ ਕਹਿੰਦੇ ਕੰਮ ਕਸੂਤਾ ਕਰਨ ਨੂੰ ਫਿਰਦਾ। ਸ਼ਰਨ ਆਏ ਕਹਿੰਦੇ ਡੱਗੋ ਰਮਾਣੇ ਦੀ ਧਰਤੀ ਦਾ। ਉਹ ਮੁੰਡਾ ਕਹਿੰਦੇ ਫਰੀਦਕੋਟ ਆਇਆ ਅੱਜ ਰਾਜਲ ਰੋਹ ਦੇ ਮੇਲੇ ਦੇ ਉੱਪਰ ਮੇਰੇ ਮਿੱਤਰੋ। ਲਓ ਕਹਿੰਦੇ ਜੱਫਾ ਲਾ ਕੇ ਕਮਾਲ ਕਰ ਦਿੱਤੇ। ਆਏ ਢੋਲਾ ਕਹਿੰਦੇ ਅੰਮ੍ਰਿਤਸਰੀਆ, ਵੇ ਢੋਲਾ, ਵੇ ਢੋਲਾ, ਹਾਏ ਢੋਲਾ। ਢੋਲੇ ਦੀ ਰੇਡ ਪੈ ਗਈ ਬੂਟੇ, ਕਰੀਂ ਗੱਲ ਮੇਰਾ ਵੀਰ।
ਲਓ ਢੋਲਾ ਕਹਿੰਦੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਚਾਰ ਤਿਆਰ ਨੇ, ਸੇਵਾ ਰਾਣਾ ਜੀ ਦੀ ਵੱਡੀ ਖੇਡ ਕਲੱਬ ਖੇਡ ਰਹੀ ਹੈ। ਉਧਰਲੇ ਬੰਨੇ ਸੈਂਟਰ ਵੈਲੀ ਕਬੱਡੀ ਕਲੱਬ ਭਗਵਾਨਪੁਰ, ਜਲਾਲਪੁਰੀਆ ਪਾਲਾ, ਜਲਾਲਪੁਰੀਆ ਪਾਲਾ, ਆ ਮਲਿਆਂ ਦਾ ਝਾਫਾ, ਆ ਮਲਿਆਂ ਦਾ ਝਾਫਾ।
ਅੱਪ ਕੋਕਾ ਐਂਡ ਐਨ ਕਹਿੰਦੇ ਗੱਲ ਟਿਕਾਣੇ ਲੱਗ ਗਈ ਮਿੱਤਰੋ।
ਜਲਾਲਪੁਰੀਏ ਪਾਲੇ ਨੂੰ ਦੁਨੀਆ ਪਿਆਰ ਕਰਦੀ ਹੈ। ਕਬੱਡੀ ਦਾ ਦੂਜਾ ਰਾਣਾ ਬਣ ਜਾ ਜਲਾਲਪੁਰੀਆ ਪਾਲਾ। ਆਓ ਸਾਹਮਣੇ ਜੋਗੀ ਆ ਗਿਆ ਭਾਰੇ ਸਰੀਰ ਦੇ ਵਿੱਚ, ਐਂ ਲੱਗਦਾ ਜਿਵੇਂ ਰੱਬ ਨੇ ਦੋ ਬੰਦੇ ਜੋੜੇ ਹੁੰਦੇ ਆ। ਆਓ ਸਾਹਮਣੇ ਕਬੱਡੀ ਪੈ ਗਈ ਖੰਨੇ ਵਾਲਿਆ, ਆਹ ਪੈਂਦੀ ਰੇਡ ਤੇ ਕਰ ਗੱਲ।
ਆਹ ਕਹਿੰਦੇ ਰਵੀ ਜੋਗੀ ਹੈ ਹਰਿਆਣੇ ਵਾਲਾ, ਮਕਲੌਡੇ ਵਾਲਾ ਵਾਧਾ ਹੋਇਆ ਹੈ। ਲੈ ਵੀ ਡੀਟੀਓ, ਦੁਨੀਆ ਚਾਹੁੰਦੀ ਹੈ ਵੀ ਜੋਗੀ ਨਾਲ ਡੀਟੀਓ ਦੀ ਕਦੋਂ ਟੱਕਰ ਹੋਵੇ, ਪਰ ਕਹਿੰਦੇ ਮੈਨੂੰ ਲੱਗਦਾ ਆਹ ਜੱਗਾ ਏ ਕਹਿੰਦੇ ਮੱਲੀਆਂ ਵਾਲਾ, ਇਹ ਵੀ ਐਨ ਕਹਿੰਦੇ ਮਾਣ ਹੈ ਜੱਗੇ ਜੰਡੀਆਂ ਵਾਲੇ ਨੂੰ ਮੱਲੀਆਂ ਵਾਲੇ ਦੀ ਖੇਡ ਦੇ ਉੱਪਰ। ਔਰ ਜੋਗੀ ਨੂੰ ਪਤਾ ਨਹੀਂ ਲੱਗਦਾ ਵੀ ਇੱਥੋਂ ਕੀ ਕਰਨਾ ਹੈ। ਐਨ ਕਹਿੰਦੇ
ਮੈਨੂੰ ਲੱਗਦਾ ਛੈਣੀ ਨਿੱਕੀ ਗਾਡਰ ਵੜਤਾ। ਆਓ ਜੱਫਾ ਮੱਲੀਆਂ ਵਾਲੇ ਜੱਗੇ ਨੇ ਲਾ ਕੇ ਬੱਲੇ ਬੱਲੇ ਕਰਵਾਤੀ ਆ ਸੱਜਣ ਵਾਲੀਆ ਪਿੰਦਾ। ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ। ਕਿਤੇ ਜਲਾਲਪੁਰੀਏ ਪਾਲੇ ਦੇ ਜੱਫੇ ਦੇ ਪਿੰਡ ਵੀ ਨਹੀਂ ਆ ਰਿਹਾ, ਕਿਤੇ ਅਰਸ਼ ਦੇ ਜੱਫਾ, ਕਿਤੇ ਡੱਗੋ ਵਾਲੇ ਸ਼ਰਮੇ ਦਾ। ਪਰ ਅੱਜ ਦੇਖਾਂਗੇ। ਆਓ ਜਲਾਲਪੁਰੀਆ ਫੇਰ, ਜਲਾਲਪੁਰੀਆ ਫੇਰ, ਜਲਾਲਪੁਰੀਆ ਫੇਰ। ਆਓ ਪਾਲਾ, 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 ਪਾਲਾ ਹੋ ਗਈ ਹੈ। ਆਓ ਭੱਜ ਗਿਆ ਪਿੰਦਾ ਸੱਜਣ ਵਾਲੀਆ, ਆਓ ਬਾਟਾਂ ਵੱਢ ਗਿਆ। ਅਗਲੀ ਰੇਡ ਬੱਗੇ ਪਿੰਡ ਵਾਲੇ ਦੁੱਲੇ ਦੀ।
ਕਹਿੰਦੇ 5000 ਦੀ ਦੂਜੀ ਕਬੱਡੀ ਪੈ ਰਹੀ ਹੈ। ਉਹ ਬੱਗਿਆਂ ਵਾਲਾ ਦੁੱਲਾ ਆਇਆ ਕਹਿੰਦੇ ਅੱਜ ਰਾਜੇਵਾਲ ਦੇ ਮੇਲੇ ਦੇ ਉੱਪਰ। 5000 ਦੀ ਦੂਜੀ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ ਦੁੱਲੇ ਦੀ। ਲੈ ਵੀ ਡੀਟੀਓ ਕਰ ਕੋਈ ਵੱਖਰੀ ਗੱਲ। ਔਰ ਝਨੇੜੀ ਵਾਲਾ ਵੀ ਆਣ ਕਹਿੰਦੇ ਸੈੱਟ ਦੇ ਵਿੱਚ ਖੜ ਗਿਆ ਬੱਬੂ ਝਨੇੜੀ ਵਾਲਾ। ਐਨ ਕਹਿੰਦੇ ਸੱਜਣ ਵਰਗ ਤਿਆਰ ਨੇ।
ਡੀਟੀਓ, ਡੀਟੀਓ, ਡੀਟੀਓ ਤੇ ਦੁੱਲਾ ਬੱਗੇ ਪਿੰਡ ਵਾਲਾ ਮੇਰੇ ਮਿੱਤਰੋ।